ਕੱਲ ਕੱਲ ਸ਼ਾਮ ਨੂੰ ਆਹ ਡਰਾ ਨਿਕਲ ਜਾਣਾ, ਜਿਹੜਾ ਕਿ ਮਿੱਤਰੋ ਪਿੰਡ ਕੋਟਲੀ ਅਬਲੂ ਜ਼ਿਲ੍ਹਾ ਮੁਕਤਸਰ ਦੇ ਵਿੱਚ ਚੱਲ ਰਿਹਾ। ਪਹਿਲਾ ਨਹੀਂ, ਦੂਜਾ ਨਹੀਂ ਮਿੱਤਰੋ, ਤੀਜਾ ਡਰਾ ਬਾਈਆਂ ਦਾ ਪੂਰਾ ਭਰੋਸੇਯੋਗ। ਆਓ ਕਰਦੇ ਨਾ ਬਾਈਆਂ ਨਾਲ ਗੱਲ। ਹੋਰ ਬਾਈ ਜੀ, ਕੀ ਹਾਲ ਹੈ?
ਠੀਕ ਜੀ, ਬਹੁਤ ਵਧੀਆ ਜੀ।
ਬਾਈ ਜੀ, ਇੱਕ ਨਾਮਾਂ ਬਾਰੇ ਵੇਰਵਾ ਦੇ ਦਿਓ ਕਰਾਂ।
ਨਾਮ ਟੋਟਲ ਇੱਕ ਸੌ ਇੱਕ ਹੈ ਜੀ, ਜਿਹ ਚ ਪਹਿਲਾ ਨਾਮ ਥਾਰ ਗੱਡੀ four by two, option ਛੱਤੀ ਤੀਹ ਨਿਊ ਹਾਲੈਂਡ four by four tractor, ਤੀਜੀ ਆਪਸ਼ਨ ਸਕਾਰਪੀਓ ਗੱਡੀ ਤੇ ਸਾਰੇ ਨਾਮਾਂ ਤੇ ਕੈਸ਼ ਦੀ ਆਪਸ਼ਨ ਹੈ, ਜਿਹਦੇ ਚ ਦੂਜੇ ਨਾਮ ਚ ਬੁਲਟ ਆ ਗਿਆ, ਇਹਦੀ ਆਪਸ਼ਨ ਚ ਆਈਫੋਨ ਪੰਦਰਾਂ ਪ੍ਰੋ ਮੈਕਸ ਫੋਨ ਆ ਗਿਆ, ਦੂਜੇ ਨਾਮ ਚ ਸਪਲੈਂਡਰ ਮੋਟਰਸਾਈਕਲ, ਇਹਦੀ ਆਪਸ਼ਨ ਚ ਇਲੈਕਟ੍ਰੋਨਿਕ ਸਕੂ ਆਪਣੇ ਐਕਟਿਵਾ ਸਕੂਟਰੀ, ਉਸ ਤੋਂ ਬਾਅਦ ਇਲੈਕਟ੍ਰੋਨਿਕ ਸਕੂਟਰੀ ਆਪਸ਼ਨ ਚ ਏਸੀ।
ਹਾਂਜੀ ਹਾਂਜੀ, ਠੀਕ।
ਉਸ ਤੋਂ ਬਾਅਦ ਤੁਸੀਂ ਮਾੜਾ ਬੋਰਡ ਤੇ ਨਿਗਾਹ ਮਰਾ ਦਿਓ, ਜਿਵੇਂ ਏਸੀ ਆ ਗਿਆ ਜੀ, electronic scooty, Android phone, fridge, washing machine, L C D, ਬਹੁਤ ਵਧੀਆ ਨਾਮ ਆ ਸਾਰੇ।
ਕੁੱਲ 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 ਇੱਕ ਸੌ ਇੱਕ ਨਾਮ ਜਾਣੀ ਕਿ ਬਾਈ।
ਹਾਂਜੀ,
ਬਾਈ ਪੇਮੈਂਟ ਨੰਬਰ ਨੋਟ ਕਰਾ ਦਿਓ ਜੀ।
ਅਠੱਤਰ ਇੱਕ ਸੌ ਪੰਤਾਲੀ ਜ਼ੀਰੋ ਇੱਕੀ ਛੱਬੀ, ਪਚਾਨਵੇਂ ਜ਼ੀਰੋ ਉੱਨੀ ਬਾਈ ਦੋ ਸੌ ਨੱਬੇ। ਟੋਕਨ ਸਕੀਮ ਹੈਗੀ ਜੀ, ਤਿੰਨ ਸੌ ਦੇ ਇੱਕ ਆ, ਪੰਜ ਸੌ ਦੇ ਤਿੰਨ, ਹਜ਼ਾਰ ਦੇ ਅੱਠ ਆ, ਦੋ ਹਜ਼ਾਰ ਦੇ ਵੀਹ ਤੇ ਚਾਰ ਹਜ਼ਾਰ ਦੇ ਚੁਤਾਲੀ, ਪੰਜ ਹਜ਼ਾਰ ਦੇ ਸੱਠ ਟੋਕਨ ਹੈ।
ਲੈ ਮਿੱਤਰੋ, ਜਲਦੀ ਤੋਂ ਜਲਦੀ ਕੂਪਨ ਲਾ- ਅਹ ਲੈ ਲਓ, ਬਹੁਤ ਘੱਟ ਸਮਾਂ ਰਹਿ ਗਿਆ ਡਰਾ ਨਿਕਲਣ ਦੇ ਵਿੱਚ। ਮਿੱਤਰੋ, ਇੱਕ ਨਹੀਂ ਦੋ ਦੋ ਡਰਾ ਕੱਢ ਰਹੇ ਆ ਤੇ ਵੱਡੀ ਗੱਲ ਮਿੱਤਰੋ, ਤੀਜਾ ਡਰਾ ਭਰੋਸੇਯੋਗ ਡਰਾ ਤੇ ਕੱਲੀ ਕੱਲੀ ਤੁਹਾਡੀ ਰਾਸ਼ੀ ਕਿ ਗਊਸ਼ਾਲਾ ਦੇ ਉੱਪਰ ਲੱਗੇ ਜੀ। ਦੇਖ ਰਹੇ ਹੋ ਪਿੱਛੇ ਸਾਰੀ ਗਊਸ਼ਾਲਾ ਉੱਪਰ ਲੱਗਣਾ ਪੈਸਾ। ਪਹਿਲੇ ਦੋ ਡਰਾਂ ਚ ਬਾਈਆਂ ਨੇ ਪੈਸਾ ਗਊਸ਼ਾਲਾ ਉੱਪਰ ਲਾਇਆ, ਆ ਕੇ ਚੈੱਕ ਕਰ ਸਕਦੇ ਹੋ, ਪਿੰਡ ਕੋਟਲੀ ਅਬਲੂ ਜ਼ਿਲ੍ਹਾ ਮੁਕਤਸਰ। ਧੰਨਵਾਦ ਜੀ, ਕੂਪਨ ਪਾ ਲਓ ਜਲਦੀ ਜਲਦੀ।